जय श्री राम, जय श्री राम, जय श्री राम, जय श्री राम। जो हमसे टकराएगा, चूर चूर हो जाएगा। जो हमसे टकराएगा, चूर चूर हो जाएगा। जो हिंदू हित की बात करेगा, वही देश पे राज करेगा। जो हिंदू हित की बात करेगा, वही देश पे राज हो जाएगा। जो हमसे टकराएगा, चूर चूर हो जाएगा।
ਸਰ, ਆਪਣਾ ਨਾਮ ਤੇ ਜਥੇਬੰਦੀ ਦਾ ਨਾਮ ਦੱਸ ਕੇ ਤੁਹਾਡਾ ਪੁਤਲਾ ਫੂਕਿਆ ਗਿਆ ਅੱਜ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸੰਤੋਖ ਸਿੰਘ ਗਿੱਲ, ਮੈਂ ਭਗਵਾ ਸੈਨਾ ਦਾ ਰਾਸ਼ਟਰੀ ਚੇਅਰਮੈਨ ਆ। ਅੱਜ ਇੱਥੇ ਰਾਹੁਲ ਗਾਂਧੀ ਜੀ ਦਾ ਪੁਤਲਾ ਫੂਕਿਆ ਗਿਆ, ਕਿਉਂਕਿ ਪਿੱਛੇ ਜਿਹੇ ਇਹਨਾਂ ਨੇ ਇੱਕ ਬਿਆਨ ਦਿੱਤਾ ਸੀ ਹਿੰਦੂਆਂ ਦੇ ਖਿਲਾਫ ਕਿ ਹਿੰਦੂ ਬੜਾ ਗਲਤ ਇੱਕ ਇਹਨਾਂ ਨੇ ਲਫ਼ਜ਼ ਇਸਤੇਮਾਲ ਕੀਤਾ ਸੀ ਕਿ ਹਿੰਸਕ ਹੁੰਦੇ ਆ ਇਹ ਉਹ। ਇਸ ਕਰਕੇ ਅਸੀਂ ਅੱਜ ਇਹਨਾਂ ਦੀ ਅਰਥੀ ਕੱਢੀ, ਅਰਥੀ ਕੱਢ ਕੇ ਇਹਨਾਂ ਦਾ ਪੁਤਲਾ ਫੂਕਿਆ ਜੀ।
ਇਹ ਲੁਧਿਆਣਾ ਕਾਂਡ ਆਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਉਹ ਇੱਕ ਬੜੀ ਮੰਦਭਾਗੀ ਘਟਨਾ ਹੈ, ਇਹ ਇੱਕ ਸਰਕਾਰ ਦੀ ਨਲਾਇਕੀ ਕਹਿ ਲਓ ਇਹਨੂੰ, ਇੱਕ ਸੀਪੀ ਪੁਲਿਸ ਦੀ, ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਕਹਿ ਲਓ। ਵੇਖੋ, ਜਿਨ੍ਹਾਂ ਨੂੰ ਗਨਮੈਨਾਂ ਦੀ ਜ਼ਰੂਰਤ ਹੈ ਉਹਨਾਂ ਨੂੰ ਦਿੰਦੇ ਨਹੀਂ, ਜਿਹੜੇ ਵਿਹਲੇ ਤੁਰੇ ਫਿਰਦੇ ਆ ਉਹਨਾਂ ਨੂੰ ਇਹਨਾਂ ਨੇ 5-5, 10-10 ਗਨਮੈਨ ਦਿੱਤੇ ਹੋਏ ਆ। ਜਿਹਨੂੰ ਲੋੜ ਆ ਉਹਨੂੰ ਸਿਕਿਉਰਿਟੀ ਜ਼ਰੂਰ ਦੇਣੀ ਚਾਹੀਦੀ ਹੈ, ਉਹਦੇ ਕੋਲ ਵਾਪਸ ਨਹੀਂ ਲੈਣੀ ਚਾਹੀਦੀ। ਮੇਰੀ ਤਾਂ ਆਪਣੀ ਸਾਡੀ ਸਗੋਂ ਵਾਪਸ ਹੋ ਗਈ ਸਿਕਿਉਰਿਟੀ, ਥੋੜੇ ਬੰਦੇ ਰਹਿ ਗਏ। ਲੇਕਿਨ ਇਹ ਕੀ ਹੈ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਆਪਣਾ ਖਾਲਸਾ ਪੰਥ ਸਥਾਪਿਤ ਕੀਤਾ ਸੀ ਉਸ ਟਾਈਮ ਤੇ, ਕਿ ਕਿਹਾ ਸੀ ਕਿ ਮੇਰਾ ਇੱਕ ਸਿੰਘ 1.25 ਲੱਖ ਦੇ ਬਰਾਬਰ ਆ। ਇਹਨਾਂ ਚੌਵਾਂ ਨਿਹੰਗਾਂ ਨੇ ਜੇ ਸਵਾ ਸਵਾ ਲੱਖ ਲਾਈਏ ਤੇ ਫਿਰ ਚਾਰ ਦੇ ਬਰਾਬਰ, ਜੇ ਅਸੀਂ ਚਾਰ ਬੰਦੇ ਸੀ ਤੇ ਉਹ 5-6 ਲੱਖ ਹੋ ਜਾਂਦੇ ਆ। ਇਹਨਾਂ 5-6 ਲੱਖ ਨੇ ਇੱਕ ਹਿਸਾਬ ਦਾ ਇੱਕ ਨਿਹੱਥੇ ਬੰਦੇ ਤੇ ਵਾਰ ਕੀਤਾ। ਉਦਾਂ ਕਹਿੰਦੇ ਆ ਜੀ ਅਸੀਂ ਗੁਲਾਮ ਆ, ਆਜ਼ਾਦੀ ਕੀ ਮੰਗਦੇ ਆ? ਗੁਲਾਮ ਹੋ ਕੇ ਵੀ ਇਹ ਇੱਕ ਇਕੱਲੇ ਬੰਦੇ ਨੂੰ ਘੇਰ ਕੇ ਸ਼ਰੇਆਮ ਵੱਢ ਦਿੰਦੇ ਆ। ਇਹ ਕੀ ਚਾਹੁੰਦੇ ਆ ਕਿ ਖਾਲਿਸਤਾਨ ਲੈ ਕੇ ਇਦਾਂ ਦਾ ਮਾਹੌਲ ਪੈਦਾ ਕਰਨਾ ਚਾਹੁੰਦੇ ਆ ਕਿ ਅਸੀਂ ਸ਼ਰੇਆਮ ਬੰਦਾ ਵੱਢ ਦਈਏ ਤੇ ਸਾਡੇ ਤੇ ਪਰਚਾ ਵੀ ਨਾ ਹੋਵੇ। ਇਹਨੂੰ ਖਾਲਿਸਤਾਨ ਕਹਿੰਦੇ ਆ। ਅਗਰ ਇਹਨੂੰ ਆਜ਼ਾਦੀ ਕਹਿੰਦੇ ਆ, ਇਹਨੂੰ ਖਾਲਿਸਤਾਨ ਕਹਿੰਦੇ ਆ, ਇਹਨਾਂ ਦੀ ਆਜ਼ਾਦੀ ਸਾਨੂੰ ਨਹੀਂ ਚਾਹੀਦੀ।
ਜਿਹੜਾ ਵੀ ਇਹਦਾ ਗੱਲ ਮਤਲਬ ਉਲਟ ਕਾਰਵਾਈ ਨਹੀਂ ਕੀਤੀ ਗਈ, ਉਹ ਪ੍ਰਸ਼ਾਸਨ ਨੂੰ ਕਿੱਦਾਂ ਦੇ?
ਬਿਲਕੁਲ ਜੀ, ਉਸ ਨੂੰ ਗਨਮੈਨ ਨੂੰ ਬਿਲਕੁਲ ਸਸਪੈਂਡ ਕਰਨਾ ਚਾਹੀਦਾ, ਉਹਦੀ ਇੱਕ ਇਨਕੁਆਇਰੀ ਕਰਨੀ ਚਾਹੀਦੀ ਹੈ, ਬੇਸ਼ੱਕ ਉਹਨੂੰ ਡਿਸਮਿਸ ਕਰਨ। ਅਗਰ ਸੁਧੀਰ ਸੂਰੀ ਜੀ ਦਾ ਜਦੋਂ ਕਤਲ ਹੋਇਆ ਸੀ, ਉਦੋਂ ਉਹਨਾਂ ਹੀ ਗਨਮੈਨਾਂ ਤੇ ਕਾਰਵਾਈ ਕੀਤੀ ਹੁੰਦੀ ਤੇ ਅੱਜ ਇਹੋ ਜਿਹੀ ਨੌਬਤ ਨਾ ਆਉਂਦੀ। ਹੋ ਸਕਦਾ ਸਰਕਾਰ ਨੇ ਗਨਮੈਨ ਉਹਨੂੰ ਜ਼ਰੂਰ ਦਿੱਤਾ ਸੀ, ਹੋ ਸਕਦਾ ਉਹਨੂੰ ਕਿਹਾ ਹੋਵੇ ਕਿ ਤੂੰ ਗੋਲੀ ਨਹੀਂ ਚਲਾਉਣੀ, ਤੂੰ ਕੋਈ ਕਾਰਵਾਈ ਨਹੀਂ ਕਰਨੀ, ਹੋ ਸਕਦਾ ਉਹਦੇ ਹੱਥ ਬੰਨ੍ਹੇ ਹੋਣ। ਇਹਦੀ ਜਾਂਚ ਜਿਹੜੀ ਆ ਬਿਲਕੁਲ ਹੋਣੀ ਚਾਹੀਦੀ ਆ, ਹੋਣੀ ਵੀ ਸੀਬੀਆਈ ਤੋਂ ਚਾਹੀਦੀ ਹੈ।
Subscribe to One India channel and never miss an update.